13 ਤੋਂ 10 ਦਿਨ ਤੱਕ ਜਿਹੜੇ ਵੀ ਡਿਲੇ ਹੈਗੇ, 3-4 ਦਿਨ ਤੋਂ ਬਾਅਦ, ਯਾਨੀ ਕਿ
ਤੇ 10 ਦਿਨ। ਜਿੰਨਾ 3 ਦਿਨ ਤੋਂ ਵੱਧ ਡਿਲੇ, ਸਾਰੀ ਐਕਸਪਲੇਨ ਕਰਕੇ।
ਸਾਰੇ ਐਕਸਪਲੇਨ ਕਰੋ ਜੀ।
ਸਰ, ਕਿਹੜੇ ਡਿਪਾਰਟਮੈਂਟ ਦੇ ਵਿੱਚ ਅੱਜ ਚੈੱਕ ਕੀਤੀ ਸਰ?
ਅੱਜ ਐਕਸਾਈਜ਼ ਐਂਡ ਟੈਕਸੇਸ਼ਨ ਭਵਨ ਦੇ ਅੰਦਰ ਆਇਆਂਗੇ, ਕਿਉਂਕਿ ਕਾਫੀ ਅਰਸੇ ਤੋਂ ਸਾਡੇ ਅਫਸਰ ਸਾਹਿਬਾਨ ਨੂੰ ਸਾਨੂੰ ਇਹ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਕਾਫੀ ਸਾਰੀਆਂ ਫਾਈਲਾਂ 'ਚ 2 ਦਿਨ ਦਾ, 3 ਦਿਨ ਦਾ, 4 ਦਿਨ ਦਾ ਡਿਲੇ ਹੋ ਜਾਂਦਾ, ਯਾਨੀ ਕਿ ਫਾਈਲ 2-2, 3-3 ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ, ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ। ਸੋ ਇਹ ਸ਼ਿਕਾਇਤ ਮਿਲੀ ਸੀ, ਅੱਜ ਚੈਕਿੰਗ ਕੀਤੀ ਹੈਗੀ। ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲੈਕਟ ਕੀਤਾ ਗਾ, ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ 'ਚ ਲਿਆ ਗਾ। ਉਸ ਰਿਕਾਰਡ ਨੂੰ ਦੇਖਾਂਗੇ, ਜਿਹਦਾ ਵੀ, ਜਿਸ ਵੀ ਆਫੀਸਰ ਦੀ, ਜਿਸ ਵੀ ਕਲਰਕ ਦੀ, ਆਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਾਕੀ ਸਰ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰਕਾਰ?
ਮੈਸੇਜ ਬੜਾ ਸਪਸ਼ਟ ਆ ਕਿ ਕੋਈ ਵੀ ਫਾਈਲ ਕਿਸੇ ਵੀ ਆਫੀਸਰ ਕੋਲੇ ਜਦੋਂ ਆਉਂਦੀ ਹੈ ਤਾਂ ਤੁਰੰਤ ਵਿਦਇਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆ ਗਾ, ਉਸ ਟਾਈਮ ਦੇ ਦੌਰਾਨ ਤੁਸੀਂ ਉਹਤੇ ਐਕਸ਼ਨ ਲਓ। ਜੋ ਵੀ ਤੁਹਾਡਾ ਫੈਸਲਾ ਬਣਦਾ ਗਾ, ਫੈਸਲਾ ਪੋਜ਼ਿਟਿਵ ਨੈਗੇਟਿਵ ਦੀ ਮੈਂ ਗੱਲ ਨਹੀਂ ਕਰਦਾ, ਫੈਸਲਾ ਜਿਹੜਾ ਹੈਗਾ ਗਾ ਉਹਦੇ ਤੇ ਲੈਣਾ ਬਣਦਾ। ਜੇ ਫੈਸਲਾ ਨਹੀਂ ਲੈਂਦੇ ਤਾਂ it means ਇਹ ਕਿਤੇ ਨਾ ਕਿਤੇ ਕਰਪਸ਼ਨ ਵੱਲ ਉਂਗਲ ਜਾਂਦੀ ਆ। ਡਿਲੇ ਵੀ ਜਿਹੜੀ ਹੁੰਦੀ ਆ, ਕਿਸੇ ਕੰਮ 'ਚ ਡਿਲੇ ਕਰਨਾ, ਉਹ ਵੀ ਮੈਂ ਸਮਝਦਾ ਕਰਪਸ਼ਨ ਹੀ ਮੰਨੀ ਜਾਂਦੀ ਹੈ। ਸੋ ਇਸ ਗੱਲ ਕਰਕੇ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇੱਕ ਦੋ ਵਿਅਕਤੀ ਜਿਹੜੇ ਨੇਗੇ ਗੈਰ ਹਾਜ਼ਰ ਨੇਗੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ।
ਚੀਮਾ ਸਾਹਿਬ, ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜੀ, ਕਾਫੀ ਚੋਰੀ ਫੜੀ ਸੀ, ਵਾਧਾ ਹੋਇਆ ਸੀ। ਲੱਗਦਾ ਵੀ ਦੁਬਾਰਾ ਉਸ ਤਰ੍ਹਾਂ ਦੀ ਤੁਸੀਂ ਅਚਨਚੇਤੀ ਚੈਕਿੰਗ ਕਰੋਗੇ?
ਬਿਲਕੁਲ, ਆਉਣ ਵਾਲੇ ਸਮੇਂ 'ਚ ਚੈਕਿੰਗ ਕਰਾਂਗੇ ਜੀ। ਗੱਲ ਇਹ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਨੇਗੇ। ਉਹਨਾਂ ਨੂੰ ਫੜਨਾ, ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਾਹਿਬਾਨ ਦਾ ਕੰਮ ਹੁੰਦਾ ਗਾ, ਪਰ ਲੇਕਿਨ ਸਮੇਂ-ਸਮੇਂ ਸਿਰ ਮੈਂ ਵੀ ਖੁਦ ਜਾਨਾ ਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅੱਛੇ ਤਰੀਕੇ ਦੇ ਨਾਲ ਕੰਮ ਕਰਦੇ ਰਹਿਣ, ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮਿਲੇ, ਬਲ ਮਿਲੇ। ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾ ਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅੱਛੇ ਤਰੀਕੇ ਨਾਲ ਉਹ ਕੰਮ ਕਰਨ ਦੀ ਉਹਨੂੰ ਤਾਕਤ ਮਿਲਦੀ ਹੈ।
Thank you sir.
Thank you sir.